ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਨਮਸਕਾਰ ਜੀ। ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਅਸੀਂ ਸ਼ਨੀ ਦੇਵ ਜੀਆਂ ਦੀ ਕਿਰਪਾ ਦੇ ਨਾਲ ਇੱਥੇ ਸੱਤ ਤਰੀਕ ਸੱਤ ਜੁਲਾਈ ਦੋ ਹਜ਼ਾਰ ਚੌਵੀ ਨੂੰ ਭੰਡਾਰਾ ਕੀਤਾ ਸੀ ਜੀ। ਤੇ ਇਹਨਾਂ ਦਾ ਚਾਲੀ ਦਿਨਾਂ 'ਚ ਤੁਹਾਨੂੰ ਰਿਜ਼ਲਟ ਦਿਖੇਗਾ। ਜਿਹੜੇ ਵੀ ਬੰਦਿਆਂ ਨੇ ਹਵਨ ਦੇ ਵਿੱਚ, ਯੱਗ ਦੇ ਵਿੱਚ, ਸੇਵਾ ਦੇ ਵਿੱਚ ਕਿਸੇ ਵੀ ਕਿਸਮ ਦੀ ਸੇਵਾ ਪਾਈ ਹੈ ਜੀ। ਜੇ ਕਿਸੇ ਨੂੰ ਫਲ ਨਾ ਮਿਲਿਆ ਤਾਂ ਆਪਾਂ ਨੇ ਇਹ ਚੈਨਲ ਬੰਦ ਕਰ ਦੇਣਾ। ਨਾਲੇ ਅਸੀਂ ਇੱਥੇ ਅਜੇ ਲਾਈਵ ਨਹੀਂ ਕਰ ਸਕਦੇ ਕਿਉਂਕਿ ਕਈ ਤਰ੍ਹਾਂ ਦੀ ਇੱਥੇ ਦਿੱਕਤਾਂ ਆ ਜਾਂਦੀਆਂ ਨੇ। ਜਗ੍ਹਾ ਵੀ ਥੋੜ੍ਹੀ ਆ ਅਤੇ ਅਜੇ ਸਾਨੂੰ ਪੰਜਾਹ ਸਬਸਕ੍ਰਾਈਬਰ ਵੀ ਚਾਹੀਦੇ ਨੇ ਘੱਟੋ ਘੱਟ, ਤਾਂ ਕਿ ਫਿਰ ਅਸੀਂ YouTube 'ਤੇ ਲਾਈਵ ਕਰ ਸਕੀਏ। ਜਦੋਂ ਤੱਕ ਸਾਡੇ ਪੰਜਾਹ ਸਬਸਕ੍ਰਾਈਬਰ ਨਹੀਂ ਹੁੰਦੇ, ਅਸੀਂ ਅਜੇ YouTube 'ਤੇ ਲਾਈਵ ਨਹੀਂ ਕਰ ਸਕਦੇ ਜੀ। ਅਤੇ ਸ਼ਨੀ ਮਹਾਰਾਜ ਜੀਆਂ ਦੀ ਕਿਰਪਾ ਦੇ ਨਾਲ ਖੰਨਾ ਸਮਰਾਲਾ ਰੋਡ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਜਿਹੜਾ ਅਸੀਂ ਗੁਰਮੁਖ ਬ੍ਰਹਮ ਗਿਆਨ ਵਿਦਿਆਲਿਆ ਚਲਾਇਆ ਹੈ ਜੀ, ਉਹਨਾਂ ਦੀ ਕਿਰਪਾ ਦੇ ਨਾਲ ਚਲਾਇਆ ਹੈ। ਕੋਈ ਵੀ ਇੱਥੇ ਸੇਵਾ ਕਰਕੇ ਦੁੱਖਾਂ ਦਾ ਹੱਲ ਕਰਕੇ ਸੁੱਖ ਲੈ ਸਕਦਾ ਹੈ ਜੀ। ਨਾਲੇ ਨੱਬੇ ਪਰਸੈਂਟ ਦੀ ਗਰੰਟੀ ਆ ਜੀ। ਇਹ ਹੰਕਾਰ ਕੇ ਨਹੀਂ ਕਹਿੰਦੇ ਅਸੀਂ, ਨਿਮਰਤਾ ਦੇ ਨਾਲ ਹੀ ਕਹਿੰਦੇ ਬਈ ਜਿਹੜਾ ਕੋਈ ਦੁਖੀ ਬੰਦਾ ਹੋਵੇ ਉਹਦਾ ਹੱਲ ਆਪਾਂ ਪੰਜਾਹ ਤੇ ਨੱਬੇ ਪਰਸੈਂਟ ਕਰਾਂਗੇ, ਕਿਉਂਕਿ ਇੱਕ ਦੂਸਰੇ ਦੀ ਮੰਨਣ ਦੇ ਨਾਲ ਹੀ ਸਭ ਕੁਝ ਮਿਲਦਾ। ਆਪਾਂ ਨਜਾਇਜ਼ ਨਹੀਂ ਕਰਾਵਾਂਗੇ ਕਿਸੇ ਤੇ ਕੁਝ ਵੀ, ਕੋਈ ਮੁਰਦਾ ਨਹੀਂ ਮਾਰਨਾ ਇੱਥੇ, ਕੋਈ ਮਣੀ ਮਸਾਣੀ ਵਿੱਚ ਨਹੀਂ ਜਾਣਾ। ਆਪਾਂ ਸ਼ਨੀ ਮਹਾਰਾਜ ਜੀ ਨੂੰ ਮਨਾਉਣਾ ਬਸ। ਇਹ ਨੌ ਗ੍ਰਹਿਾਂ ਦੇ ਰਾਜੇ ਨੇ ਤੇ ਗੁਰਮੁਖ ਸਿੰਘ ਜੀ, ਉਹਨਾਂ ਨੂੰ ਸ਼ਨੀ ਸਪੈਸ਼ਲਿਸਟ ਦਾ ਖਿਤਾਬ ਮਿਲਿਆ ਹੋਇਆ ਜੀ। ਕੋਈ ਵੀ ਫਾਇਦਾ ਆ ਕੇ ਲੈ ਸਕਦਾ ਜਾਂ ਕੋਈ ਆ ਕੇ ਸਿੱਖ ਵੀ ਸਕਦਾ ਜੀ ਬ੍ਰਹਮ ਵਿੱਦਿਆ, ਚਾਹੇ ਹਸਤ ਰੇਖਾ, ਮਸਤਕ ਰੇਖਾ, ਬਿਮਾਰੀਆਂ ਦੇ ਲਈ ਦੇਸੀ ਦਵਾਈਆਂ ਬਿਲਕੁਲ Free ਆ ਜੀ। ਤੇ ਸਾਰਿਆਂ ਨੂੰ ਹੀ ਇੱਕ ਵਾਰੀ ਫੇਰ ਨਮਸਕਾਰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।